2025 ਪੰਜਾਬ ਦੇ ਹਾਲਾਤ, ਕਈ ਇਲਾਕੇ ਤਾਂ ਪਾਣੀ ਵਿੱਚ ਡੁੱਬ ਗਏ।
ਚਲੋ ਚਲੋ ਚਲੋ, ਵਾਹਿਗੁਰੂ।
ਸੰਗਤਾਂ ਵੱਲੋਂ ਆਪਣੇ ਆਪਣੇ ਇਲਾਕਿਆਂ ਦੇ ਵਿੱਚੋਂ ਰਾਹਤ ਸਮੱਗਰੀ ਲੈ ਕੇ ਉਸ ਥਾਂ ਤੇ ਉਪੜੀਆਂ, ਜਿਸ ਥਾਂ ਤੇ
ਕਹਿ ਨਹੀਂ ਸਕਦੇ ਹੁਣ, ਮੇਰੀ ਗਲਤੀ ਨਹੀਂ ਹੋਣੀ।
ਰਾਹਤ ਸਮੱਗਰੀ ਦੀ ਲੋੜ ਹੈ।
ਇਦਾਂ ਤਾਂ ਬਾਈ ਬਾਈ।
ਦੋਰਾਹੇ ਤੋਂ ਭੈਣ ਗੁਰਜੋਤ ਕੌਰ ਹੋਰ ਟੀਮ ਮੈਂਬਰ ਰਾਹਤ ਸਮੱਗਰੀ ਲੈ ਕੇ
ਪਾਣੀ ਦਾ ਲੈਵਲ ਦੇਖੋ ਪਹਿਲਾਂ ਤਾਂ।
ਚੋਕਰੀ ਪਹੁੰਚੇ।
ਇੱਕ ਮਿੰਟ ਮਾਤਾ, ਰੁਕਿਓ ਉੱਥੇ ਹੀ।
ਫੋਨਾਂ 'ਚ ਨਾ ਬੱਚਿਓ ਪਾਣੀ ਪੈ ਦੇ।
ਕਹਿ ਨਹੀਂ ਸਕਦੇ ਹੁਣ, ਮੇਰੀ ਗਲਤੀ ਨਹੀਂ ਹੋਣੀ ਇੱਥੇ।
ਵਾਹਿਗੁਰੂ।